ਮੇਰਾ ਨਾਮ ਰਿੰਕੂ ਹੈ ਜੀ।
ਹਾਂ, ਤੁਸੀਂ ਮੰਦਿਰ ਕਮੇਟੀ ਦੇ ਆਗੂ ਹੋ?
ਹਾਂ ਜੀ, ਮਤਲਬ ਕਿ ਵੀ ਪ੍ਰਧਾਨ ਮੰਨ ਲਓ, ਸੇਵਾਦਾਰ ਮੰਨ ਲਓ, ਵੀ ਮਤਲਬ ਕਿ ਦੇਖ ਰੇਖ ਸਾਰੀ ਮੇਰੇ ਹੱਥ 'ਚ ਹੀ ਹੁੰਦੀ ਹੈ ਜੀ ਮੰਦਰ ਦੀ।
ਕਦੋਂ ਹੋਈ ਹੈ ਜੀ ਘਟਨਾ, ਕਿੰਨੀ ਤਰੀਕ ਦੀ ਘਟਨਾ, ਕੀ ਘਟਨਾ ਹੋਈ ਹੈ, ਸਾਰੀ ਵਿਸਤਾਰ ਚ ਗੱਲ ਦੱਸੋ।
ਇਹ ਕੱਲ੍ਹ ਰਾਤ ਤਕਰੀਬਨ ਜੀ 12 ਤੋਂ ਸਵਾ ਕੁ 12 ਦੇ ਵਿੱਚ ਵਿੱਚ ਹੋਇਆ ਜੀ ਚਾਂਸ। ਇਹ 12 ਕੁ ਵੱਜ ਕੇ ਕੁਝ ਮਿੰਟਾਂ 'ਤੇ ਬੰਦਾ ਅੰਦਰ ਆਇਆ ਜੀ ਅਤੇ ਅੰਦਰ ਆ ਕੇ ਜੀ ਅਸੀਂ ਤਿੰਨ ਜਣੇ ਅੰਦਰ ਸੁੱਤੇ ਪਏ ਹਾਂ ਜੀ। ਉਹ ਪਿੱਛੋਂ ਦੀ ਇੱਧਰ ਦੀ ਕੰਧ ਟੱਪ ਕੇ ਆਇਆ ਜੀ ਖੇਲ ਉੱਪਰ ਦੀ ਔਰ ਮੰਦਰ ਦੇ ਅੰਦਰ ਐਂਟਰ ਕਰਿਆ ਸਣੇ ਚੱਪਲਾਂ ਜੀ। ਸਭ ਤੋਂ ਵੱਡੀ ਗੱਲ ਦਾ ਤਾਂ ਇਹ ਦੁੱਖ ਆ ਵੀ ਸਣੇ ਚੱਪਲਾਂ ਜੀ। ਉਸ ਤੋਂ ਬਾਅਦ ਜੀ ਉਹਨੇ ਲੱਕ 'ਚੋਂ ਪੇਚਕਸ ਕੱਢਿਆ, ਪੇਚਕਸ ਨਾਲ ਲੋਕ ਤੋੜਿਆ ਮੰਦਰ ਦਾ। ਮੰਦਰ ਦੇ ਮਤਲਬ ਕਿ ਮੂਰਤੀ ਦੇ ਜਿੰਨਾ ਵੀ ਸਮਾਨ ਸੀ, ਗਲੇ 'ਚ ਚਾਂਦੀ ਦੀ ਚੇਨ ਵਗੈਰਾ ਜਾਂ ਛਾਤਰ ਵਗੈਰਾ ਕੁਛ ਵੀ ਸੀਗਾ ਜੀ, ਪੈਸੇ ਸੀਗੇ, ਨੋਟਾਂ ਦੇ ਹਾਰ ਸੀ, ਉਹ ਮਤਲਬ ਕਿ ਸਟੀਚਿੰਗ ਕੀਤੇ ਹੋਏ ਹੁੰਦੇ ਨੇ ਚੁੰਨੀਆਂ ਨਾਲ। ਕੁੜੀਆਂ ਇਸ਼ਨਾਨ ਕਰਾਉਂਦੀਆਂ ਨੇ ਉਰੇ ਜੀ, ਉਹ ਕੁੜੀਆਂ ਸਟੀਚਿੰਗ ਕਰਦੀਆਂ ਹੁੰਦੀਆਂ ਨੇ ਜਦੋਂ ਮਤਲਬ ਕਿ ਵੀ ਸ਼ਿੰਗਾਰ ਵਗੈਰਾ ਕਰਦੀਆਂ ਨੇ ਮਾਤਾ ਦਾ। ਉਹ ਤੋਂ ਖਿੱਚਿਆ ਤਾਂ ਗਿਆ ਨਹੀਂ ਜੀ, ਅਤੇ ਜਦੋਂ ਉਹਨੇ ਖਿੱਚਣ ਦੀ ਕੋਸ਼ਿਸ਼ ਕੀਤੀ ਸਾਰਾ ਸਮਾਨ, ਮਾਤਾ ਦੀ ਫੁਲਕਾਰੀ ਵਗੈਰਾ, ਬਲਾਊਜ਼ ਵਗੈਰਾ ਜਿਹੜਾ ਵੀ ਹੁੰਦਾ ਗਾ ਮਾਤਾ ਦਾ, ਮਤਲਬ ਕਿ ਬੇਅਦਬੀ ਵਾਲਾ ਕੰਮ ਕੀਤਾ ਜੀ। ਇਹ ਗੱਲ ਦਾ ਗੁੱਸਾ ਜੀ। ਉਸ ਤੋਂ ਬਾਅਦ ਬਾਕੀ ਪੈਸੇ ਪੂਸਿਆਂ ਦਾ ਵੀ ਨੁਕਸਾਨ ਆ ਜੀ, ਕੁਝ ਕੁ ਥੱਲੇ ਸੀ, ਕੁਝ ਕੁ ਉੱਪਰ।
ਜਿਵੇਂ ਹਾਰਾਂ ਦੀ ਗੱਲ ਕਰ ਰਹੇ ਹੋ, ਕਿਹੜੇ ਕਿਹੜੇ ਹਾਰ ਸੀਗੇ?
ਕੁਛ ਤਾਂ ਚਾਂਦੀ ਦੇ ਹਾਰ ਹੁੰਦੇ ਨੇ ਜੀ, ਮਤਲਬ ਕਿ ਬਰੀਕ ਬਰੀਕ ਚੇਨਾਂ ਜੀਆਂ ਜਿਨ੍ਹਾਂ ਦੀ ਕੋਈ ਸੁੱਖ ਵਗੈਰਾ ਹੁੰਦੀ ਹੈ ਜੀ, ਉਹ ਹੋਣਗੇ 10-12 ਜੀ, 5-7, 5-4 ਉਹ ਹੋਣਗੇ ਜੀ ਆਪਣੇ ਜਿਹੜੇ ਮਾਤਾ ਦੇ ਛਤਰ ਵਗੈਰਾ ਹੁੰਦੇ ਨੇ ਜੀ। ਪੰਜ ਛੇ ਜੋੜੇ ਝਾਂਜਰਾਂ ਦੇ ਸੀ, ਉਹ ਝਾਂਜਰਾਂ ਦੇ ਜੋੜੇ ਮਾਤਾ ਦੇ ਨਾ ਮਤਲਬ ਕਿ ਜਿਹੜਾ ਵੀ ਲਹਿੰਗਾ ਵਗੈਰਾ ਹੁੰਦਾ ਜੀ, ਅਸੀਂ ਉਹਨੂੰ ਸਾਈਡ 'ਤੇ ਕਰਕੇ ਜੀ ਨੀਚੇ ਧਰ ਦਿੰਦੇ ਹੁੰਦੇ ਹਾਂ ਜੀ ਮੂਰਤੀ ਦੇ ਅਸੀਂ ਜੀ, ਵੀ ਜਿੰਨੀਆਂ ਵੀ ਉਹ ਵਿੱਚੇ ਪਈਆਂ ਸੀ ਜੀ। ਉਸ 3500-3600 ਰੁਪਏ ਦੇ ਨੋਟਾਂ ਦੇ ਹਾਰ ਹੋਣਗੇ ਜੀ, ਕੁਝ ਕੁ ਥੱਲੇ ਜਿਹੜੇ ਪੈਸੇ ਸੀਗੇ 10-12, ਮਤਲਬ ਕਿ ਕਹਿਣ ਦਾ ਮੈਂ 1000-1200 ਰੁਪਈਆ ਉਹ ਹੋਣਾ ਜੀ।
ਕਿਹੜਾ ਸਥਾਨ ਹੈ ਜੀ ਇਹ?
ਇਹ ਸ਼ੀਤਲਾ ਮਾਤਾ ਮੰਦਿਰ ਹੈ ਜੀ, ਬਾਸੜੀਆਂ ਵਾਲੀ ਮਾਤਾ ਕਹਿੰਦੇ ਨੇ, ਮੇਲਾ ਵੀ ਭਰਦਾ ਉਰੇ ਹਰ ਸਾਲ ਜੀ।
ਤੇ ਹੁਣ ਕੀ ਕਾਰਵਾਈ ਜਿਹੜੀ ਅੱਗੇ ਤੁਹਾਡੀ ਕਮੇਟੀ ਵੱਲੋਂ ਕਰਵਾਈ ਜਾ ਰਹੀ ਹੈ ਔਰ ਕੀ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਕਾਰਵਾਈ ਦੇਖਦੇ ਹੋ?
ਕਾਰਵਾਈ ਤਾਂ ਜੀ ਪਤਾ ਕੀ ਹੈ ਜੀ, ਵੀ ਇਨਸਾਫ ਮਿਲਣਾ ਚਾਹੀਦਾ। ਵੀ ਗੱਲ ਤਾਂ ਇਹ ਹੈ ਜੀ ਵੀ ਗੱਲ ਪੈਸਿਆਂ ਦੀ ਨਹੀਂ ਹੁੰਦੀ ਜੀ, ਪੈਸਾ ਤਾਂ ਫੇਰ ਵੀ ਬਣ ਜੂਗਾ ਜੀ, ਕੋਈ ਚੱਕਰ ਨਹੀਂ। ਸਭ ਤੋਂ ਵੱਡੀ ਗੱਲ ਤਾਂ ਉਹਨੇ ਬੇਅਦਬੀ ਕਰੀ ਜਿਹੜੀ ਮੂਰਤੀ ਦੀ ਜੀ। ਵੀ ਪਹਿਲਾਂ ਵੀ ਅੱਜ ਤੋਂ 1 ਸਾਲ ਪਹਿਲਾਂ ਵੀ ਆਹੀ ਟਾਈਮਾਂ 'ਚ ਹੋਇਆ ਸੀ ਇਹੀ ਕੰਮ ਜੀ, ਉਦੋਂ ਮਤਲਬ ਕਿ ਵੀ ਵਿੱਚੇ ਗੋਗਾ ਜਿਹਾ ਨਹੀਂ ਹੋਇਆ ਗੱਲ ਦਾ, ਵਿੱਚੇ ਖਿੰਡ ਗਈ ਜੀ, ਪਤਾ ਨਹੀਂ ਲੱਗਿਆ। ਵੀ ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਬੰਦਾ ਫੜਿਆ ਜਾਵੇ ਜੀ, ਵੀ ਕੱਲ੍ਹ ਨੂੰ ਕੁਛ ਹੋਰ ਵੀ ਕਰ ਸਕਦਾ ਜੀ। ਮੈਂ ਇਕੱਲਾ ਪਿਆ ਹੁੰਦਾ ਉਰੇ ਰਾਤ ਨੂੰ, ਕਈ ਵਾਰ ਅਸੀਂ ਦੋ ਜਣੇ ਵੀ ਹੁੰਦੇ ਹਾਂ, ਤਿੰਨ ਵੀ ਹੁੰਦੇ ਹਾਂ, ਕਈ ਵਾਰ ਮੈਂ ਇਕੱਲਾ ਵੀ ਹੁੰਦਾ ਜੀ। ਇਹ ਮਤਲਬ ਕਿ ਜਦੋਂ ਪਰਮਾਤਮਾ ਦਾ, ਦੇਵੀ ਦੇਵਤਿਆਂ ਦਾ, ਗੁਰੂਆਂ ਪੀਰਾਂ ਦਾ ਖੌਫ ਨਹੀਂ ਹੈਗਾ ਇਹ ਲੋਕਾਂ ਨੂੰ ਜੀ, ਪਰ ਬੰਦੇ ਨੂੰ ਕਿੱਥੇ ਬਖਸ਼ਣਗੇ ਜੀ।
ਕੰਪਲੀਟ ਕਰਾ ਰਹੇ ਹੋ ਤੁਸੀਂ?
ਹਾਂਜੀ, ਕੰਪਲੀਟ ਹੋ ਗਈ ਜੀ। ਬਾਕੀ ਮੁਲਾਜ਼ਮ ਵਗੈਰਾ ਆ ਰਹੇ ਨੇ ਜੀ, DSP Gharat, SHO Dirba ਜੀ, ਛਾਜਲੀ SHO, ਬਾਕੀ ਹੋਰ ਮੁਲਾਜ਼ਮ ਨੇ ਜੀ, ਬਾਕੀ ਪੱਤਰਕਾਰ ਵੀਰ ਕਾਫੀ ਆਏ ਹੋਏ ਨੇ ਜੀ।
ਬਿੱਟੂ ਜੀ, ਕਿਵੇਂ ਦੇਖਦੇ ਹੋ ਹਰ ਆਏ ਦਿਨ ਜਿਹੜਾ ਧਾਰਮਿਕ ਸਥਾਨਾਂ ਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਨੇ, ਬੇਅਦਬੀਆਂ ਹੋ ਰਹੀਆਂ ਨੇ, ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ?
ਜੈ ਮਾਤਾ ਦੀ। ਸੋ ਸਾਰੇ ਮੈਂ ਭਗਤ ਜਨਾਂ ਨੂੰ, ਦਿੜ੍ਹਬਾ ਵਾਸੀਆਂ ਨੂੰ, ਸਾਡੇ ਵਿੱਚ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ। ਇੱਕ ਇਹਨੂੰ ਚੋਰੀ ਨਾ ਕਹੀਏ ਵੀ ਇਹ ਚੋਰੀ ਹੈ, ਇਹ ਇੱਕ ਮਾਤਾ ਦੀ ਬੇਅਦਬੀ ਕੀਤੀ ਹੈ। ਇੱਕ ਚੱਪਲਾਂ ਲੈ ਕੇ ਇੱਕ ਧਰਮ ਸਥਾਨ ਦੇ ਅੰਦਰ ਵਿੱਚ ਘੁਸ ਜਾਣਾ, ਉਹਦੀ ਮਾਤਾ ਜੀ ਦੀ ਚੁੰਨੀ ਲਾਹ ਲੈਣੀ। ਜੇ ਸਾਡੀ ਮਾਤਾ ਦੀ ਘਰੇ ਕੋਈ ਚੁੰਨੀ ਲਾਹ ਦੇ ਨਾ, ਅਸੀਂ ਉਸ ਬੰਦੇ ਦਾ ਮੈਨੂੰ ਲੱਗਦਾ ਵੀ ਕਤਲ ਕਰ ਦਈਏ। ਸਾਡੀ ਮਾਤਾ ਦੀ, ਇਹ ਤਾਂ ਸਾਡੇ ਸਾਰੇ ਸੰਸਾਰ ਦੀ ਮਾਤਾ ਹੈ। ਸਾਡੀ ਮਾਤਾ ਦੀ ਅੱਜ ਬੇਅਦਬੀ ਹੋਈ ਹੈ। ਇਹ ਚੋਰੀ ਦਾ ਰੂਪ ਨਹੀਂ ਕਹਿ ਸਕਦੇ ਅਸੀਂ ਇਹਨੂੰ, ਅਸੀਂ ਬੇਅਦਬੀ ਦਾ ਰੂਪ ਕਹਿ ਸਕਦੇ ਹਾਂ। ਦਿੜਬੇ ਦੇ ਵਿੱਚ ਅੱਜ ਬਹੁਤ ਵੱਡਾ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ। ਜਿਹੜੀ ਇਹਨਾਂ ਦੇ ਰਿੰਕੂ ਬਾਬਾ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਉਹ ਵੀ ਇੱਕ ਬਹੁਤ ਵੱਡਾ ਰੋਸ ਪਾ ਰਹੇ ਨੇ। ਸੋ ਇਸ ਤੇ ਪੂਰਾ ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੂਰੀ ਇਹ ਚੀਜ਼ ਦੀ ਚੇਤਾਵਨੀ ਦਿੰਦਾ ਵੀ ਇਸ ਬੰਦਿਆਂ ਦੇ, ਗੰਦੇ ਬੰਦਿਆਂ ਤੇ ਨੱਥ ਪਾਈ ਜਾਵੇ। ਅਦਰਵਾਈਜ਼ ਨਹੀਂ ਨੱਥ ਪਾਈ ਗਈ ਤਾਂ ਪਬਲਿਕ ਇਹ ਇਤਬਾਰ ਨਹੀਂ ਕੀ ਕਰਦੇ।
ਜਿਸ ਤਰ੍ਹਾਂ ਦੱਸਿਆ ਗਿਆ ਕਿ ਜਿਹੜਾ ਹੈਗਾ ਮੂਰਤੀ ਤੱਕ ਲੋਕ ਹੱਥ ਪਾਉਣ ਲੱਗ ਗਏ ਨੇ, ਤਾਂ ਇਹਦੇ ਉੱਪਰ ਹੁਣ ਪ੍ਰਸ਼ਾਸਨ ਜਾਂ ਕੋਈ ਪਹੁੰਚੇ ਇੱਥੇ ਮੰਦਿਰ ਦੇ ਵਿੱਚ?
ਪ੍ਰਸ਼ਾਸਨ ਨੂੰ ਅਸੀਂ ਡਿਪਟੀ ਘਰਾਟ ਜੀ, ਡਿਪਟੀ ਵੀ ਉਰੇ ਪਹੁੰਚੇ ਨੇ, SHO ਸਾਹਿਬ ਛਾਜਲੀ ਦਿੜ੍ਹਬਾ ਵੀ, ਪਰ ਪ੍ਰਸ਼ਾਸਨ ਨੇ ਪੂਰਾ, ਵੈਸੇ ਤਾਂ ਚਲੋ ਅੱਡੀਆਂ ਦਾ ਜ਼ੋਰ ਲਾਇਆ ਹੈ, ਸੀਆਈਏ ਸਟਾਫ ਵੀ ਪਹੁੰਚਿਆ ਹੈ ਉਰੇ ਔਰ ਕੈਮਰੇ ਵੀ, ਜਿਹੜੀ ਕੈਮਰਿਆਂ ਦੀ ਪੜਤਾਲ ਜਾਰੀ ਚੱਲ ਰਹੀ ਹੈ, ਟੀਮਾਂ ਵੀ ਲਾਈਆਂ ਨੇ। ਪ੍ਰਬੰਧ ਪ੍ਰਸ਼ਾਸਨ ਨੇ ਸਾਨੂੰ ਬੇਨਤੀ ਵੀ ਕਹਿ ਕੇ ਗਏ ਨੇ ਵੀ ਪ੍ਰਧਾਨ ਜੀ ਔਰ ਬਾਬਾ ਜੀ ਨੂੰ ਵੀ ਤੁਸੀਂ, ਅਸੀਂ ਆਥਣ ਤੱਕ ਚੋਰ ਲੱਭ ਕੇ ਦੇ ਦਾਂਗੇ। ਸੋ ਮੈਂ ਨਾ ਧੰਨਵਾਦ ਕਰਦਾ ਵੀ ਆਥਣ ਤੱਕ ਚੋਰ ਲੱਭਣ, ਨਹੀਂ ਤਾਂ ਇਹੋ ਜਿਹੀਆਂ ਘਟਨਾ ਹੋਰ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ। ਜਦੋਂ ਕਿਉਂਕਿ ਨੱਥੇ ਨਹੀਂ ਪਈ ਤਾਂ ਘਟਨਾ ਹੋਰ ਵੀ ਘਟਨਾ ਹੋ ਸਕਦੀ। ਹਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ, ਆਪਦੇ ਘਰ ਦੀ ਵੀ ਅਸੀਂ ਰਾਖੀ ਕਰਦੇ ਹਾਂ, ਕਿ ਅਸੀਂ ਸਾਡੇ ਮੰਦਰਾਂ ਦੀ ਰਾਖੀ ਨਹੀਂ ਕਰ ਸਕਦੇ? ਕਿ ਸਾਡੇ ਧਰਮ ਸਥਾਨਾਂ ਦੀ ਅਸੀਂ ਰਾਖੀ ਨਹੀਂ ਕਰ ਸਕਦੇ? ਕਿਉਂਕਿ ਸਾਡੇ ਅਸੀਂ ਆਪਣੇ ਘਰ ਦੀ ਵੀ ਰਾਖੀ ਕਰ ਸਕਦੇ ਹਾਂ। ਮੰਦਰ ਦਾ ਸਾਡਾ ਘਰ ਤੋਂ ਪਹਿਲਾਂ ਸਾਡਾ ਧਰਮ ਸਥਾਨ ਤੇ ਸਾਡਾ ਮੰਦਰ ਹੈ, ਜਿੱਥੇ ਕਿ ਅਸੀਂ ਸਿੱਖਿਆ ਲੈਣੀ ਹੈ। ਅਸੀਂ ਉਹਦੀ ਰਾਖੀ ਨਹੀਂ ਕਰ ਸਕਦੇ, ਹੋਰ ਕਾਹਦੀ ਰਾਖੀ ਰੱਖਾਂਗੇ? ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ, ਵੀ ਜਿੰਨੇ ਵੀ ਉੱਥੇ ਮੰਦਰਾਂ 'ਚ ਕੋਈ ਵੀ ਰਹਿੰਦਾ ਵੀਰ ਬਣ ਕੇ ਉਹਨਾਂ ਦੀ ਪੂਰੀ ਰਾਖੀ ਕੀਤੀ ਜਾਵੇ।
ਸਰ, ਇੱਕ ਸੀਤਲਾ ਮਾਤਾ ਮੰਦਿਰ ਵਿਖੇ ਦੇਰ ਰਾਤ ਚੋਰੀ ਤੇ ਬੇਅਦਬੀ ਦੀ ਘਟਨਾ ਹੋਈ ਹੈ।
ਜੀ।
ਸਰ, ਮੌਕੇ ਤੇ ਪਹੁੰਚੋ, ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ, ਕੀ ਕੁਛ ਸਰ ਕਵਰ ਕੀਤਾ ਜੀ?
ਜੀ, ਮੌਕੇ ਤੇ ਪਹੁੰਚ ਕੇ ਵੱਖ-ਵੱਖ ਟੀਮਾਂ ਬਣਾ ਕੇ ਜੀ, ਅਲੱਗ-ਅਲੱਗ ਥਾਣਿਆਂ ਦੀਆਂ ਸੀਆਈਏ ਦੀ ਟੀਮਾਂ ਬਣਾ ਕੇ ਜੀ, ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਤੇ ਹੋਰ ਸੋਰਸਸ ਦੇ ਰਾਹੀਂ ਜਿਹੜੀ ਇਹ ਘਟਨਾ ਹੋਈ ਹੈ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਹਾਂ ਸਰ, ਸੀਸੀਟੀਵੀ ਰਾਹੀਂ ਪਤਾ ਲੱਗਿਆ ਜੀ ਕਿੰਨੇ ਬੰਦੇ ਸੀਗੇ ਜੀ?
ਫਿਲਹਾਲ ਜੀ ਸੀਸੀਟੀਵੀ ਰਾਹੀਂ ਇੱਕ ਬੰਦੇ ਦਾ ਪਤਾ ਲੱਗ ਰਿਹਾ ਜੀ। ਉਸ ਤੋਂ ਇਲਾਵਾ ਜੇ ਹੋਰ ਕਿਸੇ ਦਾ ਵੀ ਰੋਲ ਆਉਂਦਾ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਜੀ।
ਮੰਦਿਰ ਕਮੇਟੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਨਹੀਂ ਜੀ, ਇਹ ਕੰਪਲੇਂਟ ਸਾਨੂੰ ਐਕਚੁਅਲੀ ਇਨਸੀਡੈਂਟ ਹੈਗਾ ਜੀ ਅਰਲੀ ਮਾਰਨਿੰਗ ਦਾ 4 ਵਜੇ ਦਾ, ਬਟ ਸਾਡੇ ਧਿਆਨ ਦੇ ਵਿੱਚ ਇਹਨਾਂ ਨੇ 9:30 10 ਵਜੇ ਦੇ ਕਰੀਬ ਲੈ ਕੇ ਆਏ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਆ ਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜੀ। ਤੇ ਕੰਪਲੇਂਟ ਜਦ ਹੀ ਸਾਡੇ ਕੋਲ ਆਊਗੀ, ਉਸ 'ਤੇ ਅਸੀਂ ਮੁਕੱਦਮਾ ਰਜਿਸਟਰ ਕਰਕੇ ਇਹਨੂੰ ਟਰੇਸ ਕਰਾਂਗੇ।
ਸਰ, ਜਲਦ ਜਿਹੜਾ ਹੈਗਾ ਕਵਰ ਕੀਤਾ ਜਾਊਗਾ, ਕਿਉਂਕਿ ਧਾਰਮਿਕ ਆਸਥਾ ਵੀ ਜਿਹੜੀ ਜੁੜੀ ਹੋਈ ਹੈ।
ਬਿਲਕੁਲ ਜੀ, ਸਾਡੀਆਂ ਟੀਮਸ ਅਲੱਗ ਵੱਖ-ਵੱਖ ਟੀਮਾਂ, ਜਿਵੇਂ ਮੈਂ ਦੱਸਿਆ, ਲੱਗੀਆਂ ਹੋਈਆਂ ਨੇ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਟਰੇਸ ਕਰਾਂਗੇ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.